ਹਾਂਜੀ ਦੋਸਤੋ, ਜੇ ਤੁਸੀਂ ਨੁਕਰੇ ਬੱਚੇ ਲੈਣ ਵਾਲੀ ਕੋਈ ਘੋੜੀ ਭਾਲਦੇ ਆ ਤਾਂ ਵੀਡੀਓ ਪੂਰੀ ਦੇਖ ਲਿਓ। ਜਿਹੜੇ ਭਰਾਵਾਂ ਨੇ ਵਛੇਰੀ ਵੀ ਲੈਣੀ ਹੈ ਨਵੀਂ ਉਮਰ ਦੀ ਜਾਂ ਘੋੜੀ ਲੈਣੀ ਆ, ਤਾਂ ਦੋਨਾਂ ਦੇ ਲਾਂਭੇ ਲਾ ਦਿਓ, ਕਿਉਂਕਿ ਨਾ ਤਾਂ ਇਹ ਛੋਟੀ ਵਛੇਰੀ ਆ ਤੇ ਨਾ ਹੀ ਵੱਡੀ ਹਜੇ ਪ੍ਰੋਪਰ ਘੋੜੀ ਆ। ਕਾਫੀ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਬਾਈ ਆਪਾਂ ਲੈਣੀ ਆ ਜਿਵੇਂ ਨਵੀਂ ਉਮਰ ਦੀ ਬੱਚੀ ਲੈਣੀ। ਤਾਂ ਮਿੱਤਰੋ, 2 ਸਾਲ ਦੀ ਬੱਚੀ ਆ, ਮੰਨ ਲਓ ਜਿਹਨੇ ਬਰੀਡਿੰਗ ਵਾਸਤੇ ਵੀ ਸ਼ੁਰੂਆਤੀ ਆ ਇਹਦਾ ਟਾਈਮ। ਬਾਕੀ ਹੁਣ ਰੁੱਤ ਰੁੱਤ ਬਹੁਤ ਚੰਗੀ ਆ ਗਈ ਤੇ ਸਾਰੀ ਡਿਟੇਲ ਆ ਬੱਚੀ ਦੀ ਦਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਸੱਜਣਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਤਰੀਕ ਅੱਜ 25 ਮਾਰਚ 2025। ਸੋ ਜਿਹੜੇ ਜਿਹੜੇ ਸੱਜਣ ਇਹ ਵੀਡੀਓ ਦੇਖਦੇ ਆ, ਪਹਿਲਾਂ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਤੁਸੀਂ ਵੀ ਜੇ ਮਾਰਕੀਟ ਨਾਲੋਂ ਸਸਤਾ ਜਾਨਵਰ ਭਾਲਦੇ ਆ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਔਨ ਕਰ ਲਿਓ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ, ਡਿਟੇਲ ਦਿੰਦੇ ਹਾਂ। ਪਹਿਲਾਂ ਤਾਂ ਲਾਲ ਚੰਬੀ ਬੱਚੀ ਹੈ ਦੋਸਤੋ, ਨੁਕਰੇ ਬੱਚੇ ਦੇਣ ਵਾਲੀ ਹੈ। ਜ਼ਿਆਦਾਤਰ ਨੁਕਰੇ ਵੱਡੇ ਵੱਡੇ ਬੱਚੇ ਜਿਹੜੇ ਘੋੜੇ ਆ ਉਹ ਲਾਲ ਚੰਬੇ ਘੋੜੀਆਂ ਤੋਂ ਹੀ ਪੈਦਾ ਹੋਏ ਆ। ਤੇ ਜਿਹੜੀ ਆਹ ਘੋੜੀ ਆ, ਇਹਦੇ ਚਾਰੇ ਲੱਤਾਂ ਪੂਰੀਆਂ ਚਿੱਟੀਆਂ, ਤਕਰੀਬਨ ਸਾਰਾ ਢਿੱਡ ਚਿੱਟਾ, ਮੂੰਹ ਚਿੱਟਾ, ਪੂਛ 'ਚ ਵੀ ਅੱਧ ਨਾਲੋਂ ਜ਼ਿਆਦਾ ਵਾਲ ਚਿੱਟੇ ਹੀ ਆ। ਨੰਬਰ 2 ਤੇ ਪਿੰਡੇ 'ਚ ਤੁਸੀਂ ਧਿਆਨ ਨਾਲ ਜਦੋਂ ਨੇੜਿਓਂ ਆ ਕੇ ਦੇਖੋਗੇ ਨਾ, ਸਾਰੇ ਹੇਠਾਂ ਵਾਲ ਚਿੱਟੇ ਆ। ਜਿੰਨੇ ਕਿ ਮੈਨੂੰ ਉਮੀਦ ਆ, ਮੰਨ ਲਓ ਜਦੋਂ ਇਹ 4-5 ਸਾਲ ਦੀ ਹੋ ਗਈ ਨਾ, ਗਲਡੀ ਚੰਬੀ ਬਣ ਜਾਣਾ। ਚਾਂਸ ਨੁਕਰੇ 100% ਆ ਦੋਸਤੋ। ਨੂਰੇ ਬਾਕਰਪੁਰ ਵਾਲੀ ਦੀ ਪੋਤੀ ਹੈ, 2 ਤੋਂ ਮੰਨ ਲਓ 25-26 ਮਹੀਨੇ ਇਹਦੀ ਉਮਰ ਆ ਤੇ ਤਕਰੀਬਨ ਹਾਈਟ ਦੀ ਗੱਲ ਕਰੀਏ ਤਾਂ 60 ਦੇ ਆਸ-ਪਾਸ। ਫੱਟੀ ਵਾਲੀ ਨਾਟੋਂ ਬਾਹਰ ਆ, ਫੀਤੇ ਵਾਲੀ 60 ਇੰਚ ਆ। ਕੰਨ ਕੁੰਨ ਦੀ ਚੰਗੀ ਹੈ, ਗਰਦਨ ਬਹੁਤ ਲੰਮੀ ਆ, ਲੰਬੇਟ ਲਮੂਟ ਸੋਹਣੀ ਆ। ਕਹਿਣ ਦਾ ਮਤਲਬ ਵੱਡੀ ਝੋਲੀ ਵਾਲੀ ਆ, ਪੇਟਲ ਘੋੜੀ ਆ, ਬੱਚਾ ਬੁੱਚਾ ਚੰਗਾ ਦਾ ਉੱਤੇ ਦੋਸਤੋ। ਸਵਾਰੀ ਦੀ ਇਹ ਪਾਸ ਆ, ਸਵਾਰੀ ਕਰਾਉਣ ਲੱਗ ਗਈ, ਚਾਲ ਚੂਲ ਵੀ ਚੰਗੀ ਆ। ਤੇ ਬਾਕੀ ਜਿਹੜੇ ਵੀ ਕਿਸੇ ਸੱਜਣ ਦੇ ਪਸੰਦ ਹੋਈ, ਨੰਬਰ ਉੱਪਰ ਦੇ ਤੇ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਧੰਨਵਾਦ।